ਦੱਸ ਕੇ ਆਉਂਦੇ, ਪ੍ਰਸ਼ਾਸਨ ਨੂੰ ਦੱਸ ਕੇ ਆਉਂਦੇ ਕਿ ਅਸੀਂ ਪੁਤਲੇ ਸਾੜਦੇ ਜੇ, ਤੇ ਫਿਰ ਅਸੀਂ ਆਹਮੋ ਸਾਹਮਣੇ ਹੁੰਦੇ ਤੇ ਫਿਰ ਪਤਾ ਲੱਗਦਾ ਵੀ ਕੌਣ ਕਿੰਨੇ ਪਾਣੀ 'ਚ ਆ। ਇਹਨਾਂ ਨੇ ਚਲਾਕੀ।
ਤੂੰ ਕੀ ਸਮਝਦਾ ਤੇਰੇ ਤੋਂ ਅਸੀਂ ਡਰ ਗਏ ਆ? ਅਸੀਂ ਬਿਲਕੁਲ ਨਹੀਂ ਤੇਰੇ ਕੋਲ ਡਰੇ ਭਾਨੇ ਸਿੱਧੂ, ਤੇਰਾ ਭਕਾਨਾ ਫੁਲਾਵਾਂਗੇ ਜਲੰਧਰ ਦੇ ਵਿੱਚ। ਇਹ ਹੁਣ ਆਪਣੇ ਆਪ ਨੂੰ ਬੜਾ ਹੀਰੋ ਸਮਝਣ ਲੱਗ ਪਿਆ। ਇਹ ਏਜੰਟਾਂ ਕੋਲ ਪੈਸੇ ਦਵਾਉਂਦਾ ਦਵਾਉਂਦਾ ਧਰਮਾਂ ਦੇ ਵਿੱਚ ਆਣ ਕੇ ਕੰਮ ਕਰਨ ਲੱਗ ਪਿਆ। ਇਹ ਮਸੀਹ ਧਰਮ ਨੂੰ ਟਾਰਗੇਟ ਕਰਨ ਲੱਗ ਪਿਆ। ਇਹਨੂੰ ਕੁੱਤੇ ਨੂੰ ਇਹ ਨਹੀਂ ਪਤਾ ਕਿ ਪੂਰੇ ਵਰਲਡ ਦੇ ਵਿੱਚ ਸਭ ਤੋਂ ਬਿਹਤਰੀਨ ਧਰਮ ਜਿਹੜਾ ਉਹ ਕ੍ਰਿਸਚਨ ਧਰਮ ਆ। ਅਸੀਂ ਕਦੀ ਕਿਸੇ ਨੂੰ ਕੁਝ ਨਹੀਂ ਕਿਹਾ।
BHANA SIDHU ਦੇ ਖਿਲਾਫ ਹੁਣ ਮਸੀਹ ਭਾਈਚਾਰਾ ਸੜਕਾਂ ਤੇ ਉਤਰ ਆਇਆ। ਪੁਤਲਾ ਸਾੜਿਆ ਤੇ ਕਿਹਾ ਕਿ 15 ਦਸੰਬਰ ਤੱਕ ਗ੍ਰਿਫਤਾਰੀ ਨਾ ਹੋਈ ਤਾਂ ਜਲੰਧਰ ਪੀਏਪੀ ਚੌਂਕ ਜਾਮ ਕਰ ਦੇਵਾਂਗੇ। ਤਾਂ ਪਿਛਲੇ ਦਿਨੀ ਜਲੰਧਰ ਦੇ ਵਿੱਚ BHANA SIDHU ਤੇ ਉਸ ਦੀ ਸੰਸਥਾ ਦੇ ਵੱਲੋਂ ਪਾਸਟਰ ਸਾਹਿਬਾਨਾਂ ਦੇ ਪੁਤਲੇ ਸਾੜੇ ਗਏ ਸਨ, ਜਿਸ ਨੂੰ ਲੈ ਕੇ ਈਸਾਈ ਭਾਈਚਾਰੇ ਦੇ ਮਨ 'ਚ ਰੋਸ ਪਾਇਆ ਜਾ ਰਿਹਾ ਸੀ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਇਹਨਾਂ ਨੇ ਸਾਡੇ ਆਤਮਿਕ ਮਾਤਾ-ਪਿਤਾ ਦੇ ਪੁਤਲੇ ਸਾੜੇ ਨੇ, ਜਿਸ ਤੋਂ ਬਾਅਦ ਈਸਾਈ ਭਾਈਚਾਰਾ ਸੜਕਾਂ ਤੇ ਉਤਰ ਆਇਆ। ਪੰਜਾਬ ਭਰ ਦੇ ਵਿੱਚ BHANA SIDHU ਦੇ ਪੁਤਲੇ ਸਾੜੇ ਜਾ ਰਹੇ ਨੇ ਤੇ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਈਸਾਈ ਭਾਈਚਾਰੇ ਨੇ ਇਕੱਠੇ ਹੋ ਕੇ BHANA SIDHU ਦੇ ਖਿਲਾਫ ਰੋਸ ਪ੍ਰਗਟਾਇਆ ਤੇ ਪੁਤਲਾ ਸਾੜਦਿਆਂ ਹੋਇਆਂ ਨਾਅਰੇਬਾਜ਼ੀ ਕੀਤੀ ਹੈ। ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਅਜਿਹੇ ਸ਼ਰਾਰਤੀ ਬੰਦੇ ਨੂੰ 15 ਦਸੰਬਰ ਤੱਕ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਫਿਰ ਜਲੰਧਰ ਪੀਏਪੀ ਚੌਂਕ ਦੇ ਵਿੱਚ ਧਰਨਾ ਲਗਾ ਕੇ ਰੋਡ ਜਾਮ ਕੀਤਾ ਜਾਵੇਗਾ।
ਔਰ ਬੇਹੱਦ ਇੱਕ ਸ਼ਰਮਨਾਕ ਘਟਨਾ ਜਿਹੜੀ ਆ ਉਹ ਜਲੰਧਰ ਦੇ ਵਿੱਚ ਵਾਪਰੀ ਆ। ਸਾਡੇ ਮਾਤਾ ਪਿਤਾ ਜੋ ਕਿ ਰਿਲੀਜੀਅਸ ਪ੍ਰਚਾਰ ਕਰਦੇ ਨੇ, ਸਿਰਫ ਬਾਈਬਲ ਦੇ ਵਿੱਚੋਂ ਪਰਮੇਸ਼ਰ ਦਾ ਭੇਜਿਆ ਹੋਇਆ ਪ੍ਰਚਾਰ ਕਰਦੇ ਨੇ, ਉਹ ਉਹਨਾਂ ਦੇ ਚਰਚ ਦੇ ਉੱਤੇ, ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਇਹਨਾਂ ਨੇ ਕੰਮ ਕੀਤਾ ਆ ਕਿ ਕਦੀ ਤੁਸੀਂ ਅੱਜ ਤੱਕ ਮੇਰਾ ਖਿਆਲ ਕਿ ਇਤਿਹਾਸ ਦੇ ਵਿੱਚ ਇਹ ਨਹੀਂ ਹੋਇਆ ਕਿ ਕਿਸੇ ਵੀ ਰਿਲੀਜੀਅਸ ਗੁਰੂ, ਧਰਮ ਗੁਰੂ ਦਾ ਕੋਈ ਪੁਤਲਾ ਸਾੜ ਸਕੇ। ਪਰ ਜਲੰਧਰ ਦੀ ਪ੍ਰਸ਼ਾਸਨ ਦੀ ਨਾਕਾਮੀ ਆ ਕਿ ਜਿਨ੍ਹਾਂ ਨੇ ਇਹ ਦੋ ਬੰਦੇ BHANA SIDHU ਔਰ ਮਨਹਾਸ ਖੁੱਲ੍ਹਾ ਛੱਡਿਆ। ਟਾਈਮ ਦੇ ਨਾਲ ਇਹਨਾਂ ਨੂੰ ਪਟਾ ਪਾਇਆ ਹੁੰਦਾ ਤੇ ਅੱਜ ਸਾਨੂੰ ਇੱਥੇ ਇਹ ਰੋਸ ਪ੍ਰਦਰਸ਼ਨ ਨਾ ਕਰਨਾ ਪੈਂਦਾ। ਸਾਡੇ ਹਿਰਦੇ ਉਦੋਂ ਦੇ ਵਲੂੰਧਰੇ ਪਏ ਆ, ਕਿਉਂਕਿ ਅਸੀਂ ਥੋੜਾ ਜਿਹਾ ਬਿਜੀ ਸੀਗਾ, ਸਾਡਾ ਸਤਸੰਗ ਸੀ ਅੰਮ੍ਰਿਤਸਰ ਦੇ ਵਿੱਚ, ਉਧਰ ਬਿਜੀ ਸੀ। ਪਰ ਅਸੀਂ ਅੱਜ ਬੜੇ ਦੁਖੀ ਹਿਰਦੇ ਦੇ ਨਾਲ ਅੱਜ ਇਹ ਮੈਸੇਜ ਦੇਣ ਆਏ ਆ ਕਿ ਅਸੀਂ ਸੁੱਤੇ ਨਹੀਂ, ਅਸੀਂ ਜਾਗਦੇ ਆ। ਔਰ ਸਾਡੇ ਮਾਤਾ ਪਿਤਾ ਦੀ ਸਾਨੂੰ ਆਗਿਆ ਮਿਲੀ ਆ ਕਿ ਤੁਸੀਂ ਜਿਹੜਾ ਉਹਨਾਂ ਦੇ ਪਰਿਵਾਰਾਂ ਤੱਕ ਨਹੀਂ ਜਾਣਾ। ਜਿਹੜਾ ਇਹਨਾਂ ਨੇ ਕੰਮ ਕੀਤਾ ਕਿ ਸਾਡੇ ਮਾਤਾ ਜੀ ਦਾ ਜਿਹੜਾ ਵਾ ਉਹ ਪੁਤਲਾ ਬਣਾ ਕੇ ਸਾੜਿਆ, ਕਦੀ ਵੀ ਇਤਿਹਾਸ ਦੇ ਵਿੱਚ ਇਹ ਗੱਲ ਨਹੀਂ ਹੋਈ। ਅੱਜ ਪੂਰੇ ਹੀ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਔਰ ਤੁਸੀਂ ਦੇਖਦੇ ਹੋ ਕਿ ਅਸੀਂ ਪੁਤਲੇ ਤਿਆਰ ਕਰ ਲਏ ਆ। ਹਾਲੀ ਤੇ ਅਸੀਂ ਪੁਤਲੇ ਤਿਆਰ ਕੀਤੇ ਆ। ਜੇ ਪ੍ਰਸ਼ਾਸਨ ਨੇ ਇਹਨਾਂ ਨੂੰ ਸਮੇਂ ਦੇ ਨਾਲ ਪਟਾ ਪਾ ਕੇ ਨਾ ਅੰਦਰ ਕੀਤਾ ਤੇ ਅਸੀਂ ਸੋਮਵਾਰ ਨੂੰ ਤੇ ਧਰਨਾ ਪ੍ਰਦਰਸ਼ਨ ਕਰਨਾ ਹੀ ਆ, ਪਰ ਅਸੀਂ ਗਾਂਹ ਜਾ ਕੇ ਹੀ ਅਣਮਿੱਥੇ ਸਮੇਂ ਦੇ ਲਈ ਜਿਹੜਾ ਵਾ ਅਸੀਂ ਪ੍ਰਦਰਸ਼ਨ ਕਰਾਂਗੇ। ਦੱਸ ਕੇ ਆਉਂਦੇ, ਪ੍ਰਸ਼ਾਸਨ ਨੂੰ ਦੱਸ ਕੇ ਆਉਂਦੇ ਕਿ ਅਸੀਂ ਪੁਤਲੇ ਸਾੜਦੇ ਜੇ, ਤੇ ਫਿਰ ਅਸੀਂ ਆਹਮੋ ਸਾਹਮਣੇ ਹੁੰਦੇ ਤੇ ਫਿਰ ਪਤਾ ਲੱਗਦਾ ਵੀ ਕੌਣ ਕਿੰਨੇ ਪਾਣੀ 'ਚ ਆ। ਇਹਨਾਂ ਨੇ ਚਲਾਕੀ।
ਇਹਨਾਂ ਨੇ ਚਲਾਕੀ ਕੀਤੀ ਆ। ਚਲਾਕੀ ਕਰਕੇ ਬਿਨਾਂ ਪ੍ਰਸ਼ਾਸਨ ਦੀ ਨੌਲੇਜ ਤੋਂ ਇਹਨਾਂ ਨੇ ਪੁਤਲੇ ਫੂਕੇ ਆ।
ਠੀਕ।
ਲੋਕ ਜੀ ਜਿਸ ਵਾਰ ਸਾੜੇ ਗਏ ਔਰ ਬਹੁਤ ਜ਼ਿਆਦਾ ਵਿਵਾਦ ਰਿਹਾ ਉਸ ਟਾਈਮ ਵੀ, ਜੇ ਕਿਤੇ ਨਾ ਕਿਤੇ ਕਾਨੂੰਨੀ ਤੌਰ ਤੇ ਇਹਨਾਂ ਦੇ ਉੱਤੇ ਨੱਥ ਕੱਸੀ ਹੁੰਦੀ ਤਾਂ ਹੁਣ ਇਹ ਫੇਰ ਦੁਬਾਰਾ ਤੋਂ ਇਹ ਮੁਸ਼ਕਲਾਂ ਪੈਦਾ
ਕਾਨੂੰਨ ਦੀ ਬਿਲਕੁਲ ਸਰਾਸਰ ਨਾਕਾਮੀ ਆ। ਇੱਕ ਬਿਆਨ ਜਾਰੀ ਹੋਇਆ ਸਰਕਾਰ ਬਣਦਿਆਂ ਹੀ ਕਿ ਕੋਈ ਵੀ ਹੇਟ ਸਪੀਚ ਕਰੇਗਾ ਤੇ ਉਹਨੂੰ ਤੁਰੰਤ ਜਿਹੜਾ ਵਾ ਫੜ ਕੇ ਅੰਦਰ ਦਿੱਤਾ ਜਾਏਗਾ, ਪਰ ਇਹ ਕਿਤੇ ਵੀ ਇੰਪਲੀਮੈਂਟ ਨਹੀਂ ਹੋਇਆ ਕਿਉਂਕਿ ਖੁੱਲੇ ਤੁਰੇ ਫਿਰਦੇ ਆ। ਖਾਸ ਤੌਰ ਤੇ ਕ੍ਰਿਸਚੀਅਨਿਟੀ ਨੂੰ ਇਹ ਟਾਰਗੇਟ ਕਰਦੇ ਆ ਕਿ ਸਾਨੂੰ ਫੇਮ ਮਿਲੇ। ਇਹ ਬਿਲਕੁਲ ਪ੍ਰਸ਼ਾਸਨ ਦੀ ਨਾਕਾਮੀ ਆ। ਇਸ ਦਿਨ ਦਾ ਇੱਕ ਮਹੀਨਾ ਹੋ ਗਿਆ ਬੋਲ ਰਿਹਾ ਸੀਗਾ ਔਰ ਉਹਦਾ ਮਨੋਬਲ ਇੰਨਾ ਵੱਧ ਗਿਆ ਕਿ ਉਹ ਇਸ ਹਰਕਤ ਤੱਕ ਜਿਹੜਾ ਉਹਨੇ ਨੀਚ ਕੰਮ ਕੀਤਾ ਹੈ। ਦੱਸ ਕੇ ਆਉਂਦੇ, ਪ੍ਰਸ਼ਾਸਨ ਨੂੰ ਦੱਸ ਕੇ ਆਉਂਦੇ ਕਿ ਅਸੀਂ ਪੁਤਲੇ ਸਾੜਦੇ ਜੇ, ਤੇ ਫਿਰ ਅਸੀਂ ਆਹਮੋ ਸਾਹਮਣੇ ਹੁੰਦੇ ਤੇ ਫਿਰ ਪਤਾ ਲੱਗਦਾ ਵੀ ਕੌਣ ਕਿੰਨੇ ਪਾਣੀ 'ਚ ਆ। ਇਹਨਾਂ ਨੇ ਚਲਾਕੀ ਕੀਤੀ ਆ, ਇਹਨਾਂ ਨੇ ਚਲਾਕੀ ਕੀਤੀ ਆ। ਚਲਾਕੀ ਕਰਕੇ ਬਿਨਾਂ ਪ੍ਰਸ਼ਾਸਨ ਦੀ ਨੌਲੇਜ ਤੋਂ ਇਹਨਾਂ ਨੇ ਪੁਤਲੇ ਫੂਕੇ ਆ।
ਚ ਬਹੁਤ ਜ਼ਿਆਦਾ ਰੋਸ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਭਾਨਾ ਸਿੱਧੂ ਜਿਹੜਾ ਉਹ ਆਣ ਕੇ ਤੇ ਇੱਕ ਤੇਜਸਵੀ ਮਨਹਾਸ ਨੇ ਆਣ ਕੇ ਪਿਛਲੇ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਬੜਾ ਗੰਦ ਪਾਇਆ। ਇਹ ਜਿਹੜਾ ਵੀ ਕਿਸੇ ਨੂੰ ਕੁਝ ਨਹੀਂ ਲੱਭਦਾ, ਜਦੋਂ ਵੀ ਕਿਸੇ ਨੂੰ ਵਿਊ ਦੀ ਲੋੜ ਆ, ਜਦੋਂ ਵੀ ਕਿਸੇ ਨੂੰ ਲੱਗਦਾ ਕਿ ਮੈਂ ਫੇਮਸ ਹੋਣਾ, ਉਹ ਸਾਡੇ ਮਸੀਹ ਚਰਚ ਨੂੰ, ਮਸੀਹ ਧਾਰਮਿਕ ਗੁਰੂਆਂ ਨੂੰ ਉਹ ਲੋਕ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਆ। ਔਰ ਇਹਨਾਂ ਨੇ ਗੰਦ ਪਾਇਆ ਵਾ ਔਰ ਇਹਨਾਂ ਦੇ ਇਸ ਗੰਦ ਦਾ ਖਮਿਆਜਾ ਜਿਹੜਾ ਹੁਣ ਪ੍ਰਸ਼ਾਸਨ ਨੂੰ ਭੁਗਤਣਾ ਪੈਣਾ ਵਾ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਕਿ ਇਹਨਾਂ ਦਾ ਮੂੰਹ ਬੰਦ ਕਰਾਓ, ਪਰ ਇਹ ਕੁੱਤੇ ਜਿਹੜੇ ਹਮੇਸ਼ਾ ਭੌਂਕ ਰਹੇ ਆ, ਹਮੇਸ਼ਾ ਦੰਦੀਆਂ ਵੱਢ ਰਹੇ ਆ ਔਰ ਪ੍ਰਸ਼ਾਸਨ ਜਿਹੜਾ ਵਾ ਇਹਨਾਂ ਨੂੰ ਨੱਥ ਨਹੀਂ ਪਾ ਰਿਹਾ। ਹੁਣ ਭਗਾਨੇ ਸਿੱਧੂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਤੈਨੂੰ ਬਹੁਤ ਜਲਦੀ ਤੈਨੂੰ ਫੇਵਾਂਗੇ ਵੀ ਤੇ ਤੇਰੇ ਮੂੰਹ ਦੇ ਉੱਤੇ ਕੁੱਤੇ ਦਾ ਗਰਮ ਕਰਕੇ ਮਲਾਂਗੇ। ਤੂੰ ਕੀ ਸਮਝਦਾ ਤੇਰੇ ਤੋਂ ਅਸੀਂ ਡਰ ਗਏ ਆ? ਅਸੀਂ ਬਿਲਕੁਲ ਨਹੀਂ ਤੇਰੇ ਕੋਲ ਡਰੇ ਭਾਨੇ ਸਿੱਧੂ, ਤੇਰਾ ਭਕਾਨਾ ਫੁਲਾਵਾਂਗੇ ਜਲੰਧਰ ਦੇ ਵਿੱਚ। ਸੋਮਵਾਰ ਨੂੰ ਪ੍ਰਸ਼ਾਸਨ ਜਲੰਧਰ ਜਿਹੜਾ ਪੁਲਿਸ ਜਲੰਧਰ ਉਹ ਵੀ ਤਿਆਰ ਰਵੇ ਸਾਡੇ ਰੋਸ ਦਾ, ਕਿਉਂਕਿ ਪੰਜਾਬ ਦੇ ਵਿੱਚ ਜਿੰਨਾ ਗੰਦ ਇਹਨਾਂ ਲੋਕਾਂ ਨੇ ਪਾਤਾ ਆ, ਜਿੰਨਾ ਇਹਨਾਂ ਲੋਕਾਂ ਨੇ ਕੁਫਰ ਬੋਲਿਆ ਵਾ, ਇਹ ਕੌਣ ਹੁੰਦੇ ਆ ਸਾਡੇ ਚਰਚਾਂ ਨੂੰ ਅਖੌਤੀ ਕਹਿਣ ਵਾਲੇ? ਇਹ ਕੌਣ ਹੁੰਦੇ ਸਾਡੇ ਪਾਸਟਰਾਂ ਨੂੰ ਅਖੌਤੀ ਕਹਿਣ ਵਾਲੇ? ਪਵਿੱਤਰ ਬਾਈਬਲ ਦੇ ਵਿੱਚ ਜੋ ਲਿਖਿਆ ਵਾ, ਸਾਡੇ ਪਾਸਟਰ ਸਾਹਿਬਾਨ ਉਹਦੇ ਮੁਤਾਬਕ ਚੱਲ ਰਹੇ ਆ, ਸਾਡੇ ਚਰਚ ਉਹਦੇ ਮੁਤਾਬਕ ਚੱਲ ਰਹੇ ਆ। ਇਹ ਕੁੱਤੀ ਬਿੱਲੀ, ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਵਾ ਵੀ ਤੁਸੀਂ ਆਣ ਕੇ ਤੇ ਸਾਡੇ ਚਰਚਾਂ ਦੇ, ਸਾਡੇ ਪਾਸਟਰ ਸਾਹਿਬਾਨਾਂ ਦੇ ਪੁਤਲੇ ਫੂਕੋ? ਇਹਨਾਂ ਨੂੰ ਕੌਣ ਬੰਦਾ ਸ਼ਹਿ ਦੇ ਰਿਹਾ ਵਾ ਕਿ ਪੰਜਾਬ ਦੀ ਜਿਹੜੀ ਮਾਹੌਲ ਆ ਉਸ ਨੂੰ ਇਹ ਲੋਕ ਖਰਾਬ ਕਰ ਰਹੇ ਆ। ਅੱਜ ਮਸੀਹ ਭਾਈਚਾਰਾ ਜਿਹੜਾ ਹਾਰ ਕੇ ਆਪਣੇ ਮਨਾਂ ਦੇ ਵਿੱਚ ਜਿਹੜੇ ਗੁੱਸੇ ਉਹਨਾਂ ਨੂੰ ਬਾਹਰ ਕੱਢ ਰਿਹਾ ਵਾ, ਇਹਨਾਂ ਲੋਕਾਂ ਦੀ ਬਦੌਲਤ ਕੱਢ ਰਿਹਾ, ਕਿਉਂਕਿ ਇਹਨਾਂ ਲੋਕਾਂ ਨੇ ਗੰਦ ਪਾਤਾ ਪੰਜਾਬ ਦੇ ਵਿੱਚ। ਇਹ ਲੋਕ ਸਿਰਫ ਸੁਰਖੀਆਂ 'ਚ ਰਹਿਣਾ ਚਾਹੁੰਦੇ ਆ। ਇਹ ਜਿਹੜਾ ਭਗਾਨਾ ਸਿੱਧੂ ਆ, ਇਹ 5-5 ਹਜ਼ਾਰ ਰੁਪਇਆ ਲੈ ਕੇ, 10-10 ਹਜ਼ਾਰ ਰੁਪਇਆ ਲੈ ਕੇ ਤੇ ਇਹ ਉੱਥੇ ਆਪਣੇ ਏਰੀਆ ਦੇ ਵਿੱਚ ਲੋਕਾਂ ਦਾ ਕੰਮ ਕਰਾਉਂਦਾ ਆ। ਇਹ ਜਿਹੜੇ ਏਜੰਟਾਂ ਕੋਲ ਪੈਸੇ ਲੈਂਦਾ ਵਾ, ਇਹ ਹੁਣ ਆਪਣੇ ਆਪ ਨੂੰ ਬੜਾ ਹੀਰੋ ਸਮਝਣ ਲੱਗ ਪਿਆ। ਇਹ ਏਜੰਟਾਂ ਕੋਲ ਪੈਸੇ ਦਵਾਉਂਦਾ ਦਵਾਉਂਦਾ ਧਰਮਾਂ ਦੇ ਵਿੱਚ ਆਣ ਕੇ ਕੰਮ ਕਰਨ ਲੱਗ ਪਿਆ। ਇਹ ਮਸੀਹ ਧਰਮ ਨੂੰ ਟਾਰਗੇਟ ਕਰਨ ਲੱਗ ਪਿਆ। ਇਹਨੂੰ ਕੁੱਤੇ ਨੂੰ ਇਹ ਨਹੀਂ ਪਤਾ ਕਿ ਪੂਰੇ ਵਰਲਡ ਦੇ ਵਿੱਚ ਸਭ ਤੋਂ ਬਿਹਤਰੀਨ ਧਰਮ ਜਿਹੜਾ ਉਹ ਕ੍ਰਿਸਚਨ ਧਰਮ ਆ। ਅਸੀਂ ਕਦੀ ਕਿਸੇ ਨੂੰ ਕੁਝ ਨਹੀਂ ਕਿਹਾ, ਅਸੀਂ ਕਦੀ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕੀਤਾ, ਸਾਡੇ ਕਦੀ ਪਾਸਟਰਾਂ ਦੇ ਮੂੰਹੋਂ ਕਦੀ ਨਹੀਂ ਕਿਹਾ। ਹੁਣ ਇਹ ਸਾਡੇ ਚਰਚਾਂ ਨੂੰ ਕਿੱਦਾਂ ਅਖੌਤੀ ਚਰਚ ਕਹਿ ਸਕਦਾ? ਅਸੀਂ ਕਹਿ ਦਿੰਦੇ ਆ ਇਹ ਚਮਤਕਾਰਾਂ ਨੂੰ ਝੂਠੇ ਦੱਸਦਾ ਤੇ ਇਹ ਆਪਣੇ ਜਾ ਕੇ ਗੁਰਦੁਆਰੇ ਸਾਹਿਬ ਦੇ ਵਿੱਚ ਵੇਖ ਲੈਣ, ਮੈਂ ਗਿਣਾ ਦਿੰਦਾ ਕਿਹੜੇ ਕਿਹੜੇ ਗੁਰਦੁਆਰੇ ਚਮਤਕਾਰ ਹੁੰਦੇ ਆ।